ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਉਮੀਦ ਕਰਦੇ ਹਾਂ ਸਾਰੇ ਕਿਸਾਨ ਭਰਾ ਤੰਦਰੁਸਤ ਹੋਣਗੇ ਤੇ ਠੀਕ ਹੋਣਗੇ। ਸਭ ਤੋਂ ਪਹਿਲਾਂ ਜਿਹੜਾ ਆਪਣਾ ਚੈਨਲ ਆ, ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦੱਬ ਲਿਓ ਤਾਂ ਕਿ ਨਵੇਂ ਤੋਂ ਨਵੇਂ ਟਰੈਕਟਰ ਤੇ ਹੋਰ ਸੰਦਾਂ ਦੀਆਂ ਵੀਡੀਓ ਤੁਹਾਨੂੰ ਹਰ ਰੋਜ਼ ਦੇਖਣ ਨੂੰ ਮਿਲਦੀਆਂ ਰਹਿਣ ਜੀ। ਤੇ ਆਪਣਾ ਜਿਹੜਾ ਹੈਲਪਲਾਈਨ ਨੰਬਰ ਹੈ, ਸਕਰੀਨ ਦੇ ਉੱਤੇ ਸ਼ੋਅ ਹੋ ਰਿਹਾ ਹੈ। ਜੇ ਕਿਸੇ ਵੀ ਭਰਾ ਨੇ ਆਪਣੇ ਚੈਨਲ ਤੇ ਐਡ ਲਗਵਾਉਣੀ ਹੋਵੇ ਤਾਂ ਇਸ ਨੰਬਰ ਤੇ 2 ਮਿੰਟ ਦੀ ਵੀਡੀਓ ਜਾਂ ਟੇਢਾ ਫੋਨ ਕਰਕੇ 5 ਤੋਂ 10 ਫੋਟੋਆਂ ਭੇਜ ਸਕਦੇ ਹੋ ਤੇ ਆਪਣੇ ਚੈਨਲ ਤੇ ਐਡ ਲਗਵਾ ਸਕਦੇ ਹੋ ਜੀ। ਲੋ ਵੀ ਕਿਸਾਨ ਭਰਾਵੋ, ਵੀਡੀਓ ਨੂੰ ਸਟਾਰਟ ਕਰਦੇ ਹਾਂ ਆਪਾਂ। ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਤਾਂ ਕਿ ਜਿਹੜੀ ਸਾਰੀ ਜਾਣਕਾਰੀ ਹੈ ਤੁਹਾਨੂੰ A to Z ਮਿਲ ਸਕੇ। ਸਭ ਤੋਂ ਪਹਿਲਾਂ ਆਪਾਂ ਫਰੰਟ ਤੋਂ ਸ਼ੁਰੂ ਕਰਦੇ ਹਾਂ। ਟਰੈਕਟਰ ਦੇ ਟੈਂਕੀ ਵਾਲਾ ਬੰਪਰ ਜਿਹੜਾ ਲੱਗਿਆ ਹੋਇਆ ਹੈਗਾ, ਪਾਵਰ ਸਟੀਅਰਿੰਗ ਦੇ ਵਿੱਚ ਟਰੈਕਟਰ ਹੈਗਾ, ਡਬਲ ਪੰਪ ਦੇ ਨਾਲ ਪਾਵਰ ਸਟੀਅਰਿੰਗ ਹੈ ਟਰੈਕਟਰ, ਤੁਸੀਂ ਚੈੱਕ ਕਰ ਸਕਦੇ ਹੋ। ਦੋਵੇਂ ਪੰਪ ਨੇ ਟਰੈਕਟਰ ਦੇ, ਨਾਲ ਦੇ ਪੰਪ ਨੇ, ਲਿਫਟ ਪੰਪ ਤੇ ਪਾਵਰ ਸਟੀਅਰਿੰਗ ਵਾਲਾ ਪੰਪ ਜਮਾਂ ਨਾਲ ਦੇ ਪੰਪ ਨੇ ਟਰੈਕਟਰ ਦੇ। ਤੇ ਰੰਗ ਪੇਂਟ ਟਰੈਕਟਰ ਬੰਪਰ ਤੋਂ ਲੈ ਕੇ ਡਰਾਵਲ ਤੱਕ ਸਾਰਾ ਓਰੀਜਨਲ ਹੈ। ਪੈਰਦਾਨ ਵਗੈਰਾ ਤੋਂ ਤੁਸੀਂ ਦੇਖ ਸਕਦੇ ਹੋ, ਤਕਰੀਬਨ 98-99% ਰੰਗ ਟਰੈਕਟਰ ਦਾ ਪਿਆ ਹੈਗਾ। ਕਿਤੋਂ ਟਰੈਕਟਰ ਦਾ ਰੰਗ ਪੇਂਟ ਖਰਾਬ ਨਹੀਂ ਹੋਇਆ, ਕਿਤੋਂ ਟਰੈਕਟਰ ਦਾ ਰੰਗ ਪੇਂਟ ਫੇਡ ਨਹੀਂ ਹੋਇਆ ਹੋਇਆ। ਆਇਲ ਬ੍ਰੇਕਾਂ ਵਾਲਾ ਟਰੈਕਟਰ ਤੁਸੀਂ ਦੇਖ ਸਕਦੇ ਹੋ, ਰਿਵਰਸ PTO, 14 ਦੇ ਟਾਇਰਾਂ ਦੇ ਵਿੱਚ ਜਿਹੜਾ ਟਰੈਕਟਰ ਹੈਗਾ। ਟਾਇਰਾਂ ਦੀ ਗੱਲ ਕਰੀਏ ਟਰੈਕਟਰ ਦੇ ਤਾਂ ਤਕਰੀਬਨ 85 ਤੋਂ 90 ਪੈਸੇ ਟਰੈਕਟਰ ਦੇ ਟਾਇਰ ਪਏ ਨੇ ਟਰੈਕਟਰ ਦੇ। ਛਾਤਰੀ ਵਗੈਰਾ ਜਿਹੜਾ ਕੱਪੜੇ ਵਾਲੀ ਫੁੱਲ ਹੈਵੀ ਲੱਗੀ ਹੋਈ ਹੈਗੀ। ਮਗਰਾਟਾਂ ਵਗੈਰਾ ਤੇ ਕਿਤੇ ਜਰਾਈ ਗਲਾਈ ਨਹੀਂ ਟਰੈਕਟਰ ਦੇ, ਬਿਲਕੁਲ ਸਾਫ਼ ਤੇ ਬੇਦਾਗ ਮਗਰਾਟ ਵਗੈਰਾ ਪਏ ਨੇ ਟਰੈਕਟਰ ਦੇ। ਪਿੱਛੋਂ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋ ਤੇ ਡਬਲ ਡਿਸਟ੍ਰੀਬਿਊਟਰ ਵਗੈਰਾ ਜਿਹੜਾ ਟਰੈਕਟਰ ਨੂੰ ਲੱਗਿਆ ਹੋਇਆ ਹੈਗਾ, ਡਿਸਟ੍ਰੀਬਿਊਟਰ ਡਬਲ ਲੱਗਿਆ ਹੋਇਆ ਟਰੈਕਟਰ ਨੂੰ। ਚਾਰਜਰ ਪੁਆਇੰਟ ਵਗੈਰਾ ਮੋਬਾਈਲ ਵਾਸਤੇ ਲੱਗਿਆ ਹੋਇਆ ਟਰੈਕਟਰ ਦੇ, ਜਿਹੜਾ ਕਿ ਨਾਲ ਆਉਂਦਾ ਉਹ ਵੀਰਾਂ ਨੇ ਲਾਇਆ ਨਹੀਂ, ਜਮਾਂ ਨਾਲ ਹੀ ਦਿੱਤਾ। ਤੇ ਟਰੈਕਟਰ ਪਾਵਰ ਸਟੀਅਰਿੰਗ ਦੇ ਵਿੱਚ ਹੈ। ਜਮਾਂ ਵੀ ਟਰੈਕਟਰ ਕਿਤੋਂ ਵੀ ਕਲਮ ਵੀ ਰੰਗ ਦੀ ਜਿਹੜਾ ਟਰੈਕਟਰ ਦੇ ਉੱਤੇ ਨਹੀਂ ਲੱਗੀ ਹੋਈ। ਟਰੈਕਟਰ ਦੇ ਆਪਾਂ ਮਾਡਲ ਦੀ ਗੱਲ ਕਰੀਏ, 2017 ਮਾਡਲ ਟਰੈਕਟਰ ਹੈ, HR number tractor ਹੈ। ਟਰੈਕਟਰ ਦੀ NOC ਮਿਲ ਜੂਗੀ। ਬਿਲਕੁਲ ਬੰਬ ਪੀਸ ਟਰੈਕਟਰ ਪਿਆ। ਜੇ ਕਿਸੇ ਕਿਸਾਨ ਭਰਾ ਨੇ ਘਰੇ ਵਾਹਣ ਵਾਸਤੇ ਟਰੈਕਟਰ ਲੈਣਾ ਤਾਂ ਉਹਦੇ ਵਾਸਤੇ ਤੋਹਫਾ ਹੀ ਹੈ। HR number tractor ਹੈ, 2017 ਮਾਡਲ, ਬਿਲਕੁਲ ਹੀ ਨਵੀਂ ਕੰਡੀਸ਼ਨ ਦਾ ਟਰੈਕਟਰ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਹਿੱਸੇ ਵਗੈਰਾ ਤੇ ਰੰਗ ਬਿਲਕੁਲ ਹੀ ਉਵੇਂ ਹੀ ਪਿਆ ਹੈਗਾ। ਤੇ ਵੀਰਾਂ ਲਵੇ ਜਿਹੜਾ, ਤੇ ਇੱਕ ਹੋਰ ਖਾਸ ਗੱਲ ਹੈ, ਜੇ ਕਿਸੇ ਕਿਸਾਨ ਭਰਾ ਨੇ ਟਰੈਕਟਰ ਵਿੱਚ ਕਟਾਉਣਾ ਹੈ ਤਾਂ ਟਰੈਕਟਰ ਵਿੱਚ ਵੀ ਜ਼ਰੂਰ ਕੱਟਿਆ ਜਾਊਗਾ, ਚਾਹੇ ਉੱਚਾ ਮਾਡਲ ਟਰੈਕਟਰ ਹੈ, ਚਾਹੇ ਨੀਵਾਂ ਮਾਡਲ ਹੈ, ਕੋਈ ਵੀ ਟਰੈਕਟਰ ਹੋਵੇ ਵੀਰ ਵਿੱਚ ਵੀ ਕੱਟ ਲੈਣਗੇ ਟਰੈਕਟਰ ਨੂੰ ਤੇ ਸੌਦਾ ਵੀ ਹੋ ਜਾਊਗਾ ਟਰੈਕਟਰ ਦੇ ਨਾਲ। ਤੇ ਹੁਣ ਆਪਾਂ ਟਰੈਕਟਰ ਦੇ ਰੇਟ ਦੀ ਗੱਲ ਕਰਦੇ ਹਾਂ। 4,85,000 ਰੁਪਈਆ ਟਰੈਕਟਰ ਦੀ ਡਿਮਾਂਡ ਰੱਖੀ ਹੈ ਤੇ ਮੌਕੇ ਤੇ ਮਾਣ ਤਾਨ ਜਿਹੜਾ ਵੀਰਾਂ ਵੱਲੋਂ ਕੀਤਾ ਜਾਊਗਾ। ਤੇ ਮਾਲਕ ਭਰਾਵਾਂ ਦਾ ਜਿਹੜਾ ਕੰਟੈਕਟ ਨੰਬਰ ਹੈ, ਸਕਰੀਨ ਦੇ ਉੱਤੇ ਚੱਲ ਰਿਹਾ। ਸੋ ਮਾਲਕ ਵੀਰਾਂ ਨਾਲ ਤੁਸੀਂ ਗੱਲਬਾਤ ਕਰਕੇ ਟਰੈਕਟਰ ਬਾਰੇ ਹੋਰ ਜਾਣਕਾਰੀ ਤੇ ਟਰੈਕਟਰ ਖਰੀਦ ਸਕਦੇ ਹੋ ਜੀ। ਆਪਣੀ ਪੂਰੀ ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਧੰਨਵਾਦ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦੱਬ ਲਿਓ ਤਾਂ ਕਿ ਨਵੇਂ ਤੋਂ ਨਵੇਂ ਸੰਦਾਂ ਦੀਆਂ ਤੁਹਾਨੂੰ ਜਾਣਕਾਰੀਆਂ ਨੇ ਜਿਹੜੀ ਡੇਲੀ ਮਿਲਦੀਆਂ ਰਹਿਣ ਜੀ।